ਲੈ ਦੋਸਤੋ, ਇਸ ਟਾਈਮ ਆਪਾਂ ਜਿਹੜਾ ਰੋਡ ਹੈ, ਯਾਨੀ ਕਿ ਨਰਸਰੀ ਆ ਬਾਈਆਂ ਦੀ, ਰੋਡ ਹੈਗਾ ਇਹ ਰਾਮਿਆਣਾ ਰੋਡ ਤੇ ਅਬਲੂ ਕੋਟਲੀ ਰੋਡ ਵੱਜਦਾ ਵੱਡਾ, ਯਾਨੀ ਕਿ ਇਹ ਕੋਟਕਪੂਰੇ ਨੂੰ ਵੀ ਅੱਗੇ ਜੋੜਦਾ ਹੈ ਤੇ ਇਹ ਇਧਰੋਂ ਆਪਣਾ ਬਠਿੰਡੇ ਨੂੰ ਵੀ ਜੋੜਦਾ ਹਨਾ, ਭਲਾਈਆਣਾ ਬਠਿੰਡਾ ਕਾਫੀ ਹਨਾ ਜੀ।
ਭਲਾਈ ਜਾਣਾ, ਭਲਾਈ ਜਾਣਾ ਬਠਿੰਡਾ।
ਤੇ ਬਾਈਆਂ ਦਾ ਇੱਥੇ ਤੁਸੀਂ ਵੇਖੋ ਵੀ ਕੰਮ ਹੈ, ਉਦਾਂ ਬਾਈਆਂ ਕੋਲੇ ਗੋਭੀ ਦੀ ਪਨੀਰੀ ਵੀ ਹੈ, ਸਬਜ਼ੀ ਵੀ ਹੈ ਕਾਫੀ, ਕਿਉਂਕਿ ਅਸੀਂ ਜਿਹੜਾ ਸਾਡਾ ਮਕਸਦ ਹੈ ਕਿਸਾਨਾਂ ਨੂੰ ਉਤਸ਼ਾਹਤ ਕਰਨਾ, ਕਿਉਂਕਿ ਆਪਣੀ ਘਰ ਦੀ ਤੁਸੀਂ ਸਬਜ਼ੀ ਲਾਓ, ਘਰ ਦੇ ਵਿੱਚ ਉਦਾਂ ਕੋਈ ਦੋ ਮਰਲੇ ਚਾਰ ਮਰਲੇ ਆਪਾਂ ਸਬਜ਼ੀ ਲਾਈਏ, ਕਿਉਂਕਿ ਹਰ ਕਿਸਾਨ ਦਾ ਆਪਣਾ ਫਰਜ਼ ਹੈ। ਬਾਕੀ ਬਾਈ ਜੀ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਬਾਈ ਤੋਂ ਜਾਣਕਾਰੀ ਲਵਾਂਗੇ। ਹਾਂਜੀ ਬਾਈ ਜੀ, ਆਪਣੇ ਕੋਲੇ ਕਿਹੜੀ ਕਿਹੜੀ ਵੈਰਾਈਟੀ ਜੀ ਅੱਜ?
ਆਪਣੇ ਕੋਲੇ ਗੋਭੀ ਦੀ ਪਨੀਰੀ ਆ ਤੇ ਇਸ ਟਾਈਮ ਟਮਾਟਰਾਂ ਦੀ ਪਨੀਰੀ ਆ ਤੇ ਮਿਰਚਾਂ ਦੀ ਪੰਜਾਂ ਕੁ ਦਿਨਾਂ ਨੂੰ ਹੋ ਜੂਗੀ ਤਿਆਰ।
ਹਾਂਜੀ। ਅੱਛਾ ਜੀ। ਅੱਛਾ, ਮਿਰਚਾਂ ਦੀ ਪੰਜਾਂ ਦਿਨਾਂ ਨੂੰ ਹੋ। ਤੇ ਇੱਕ ਇਹ ਆਪਾਂ ਨੂੰ ਰੋਡ ਮੈਂ ਤਾਂ ਵੈਸੇ ਦੱਸਤਾ ਸੀ ਵੀ ਇਹ ਜਿਹੜਾ ਕੋਟਕਪੂਰੇ ਨੂੰ ਜੋੜਦਾ ਹੈ, ਤੇ ਆਪਣੇ ਕੋਠੇ ਦੱਸ ਦਿਓ ਇਹ ਕੋਟਲੀ ਤੋਂ ਕਿੰਨੀ ਵਾਟ ਆ, ਰਾਮੇਣ ਤੋਂ ਇੱਧਰ ਤੁਸੀਂ ਸਾਈਡ ਦੱਸੋ ਇਹ।
ਹਾਂ, ਤੇ ਦੂਜੀ ਰਾਮਿਆਣਾ ਤੋਂ ਚਾਰ ਕਿਲੋਮੀਟਰ ਵਾਟ ਆ ਤੇ ਕੋਟਲੀ ਤੋਂ ਪੰਜ ਆ।
ਹਾਂਜੀ। ਕੋਟਲੀ ਤੋਂ ਪੰਜ। ਕੋਠੇ ਕਿਹੜੇ ਵੱਜਦੇ ਜੀ ਇਹ?
ਹਾਂ, ਸਾਨੂੰ ਵਿਚਾਲੇ ਰਹਿ ਜਾਂਦੇ ਬਰੜੇ ਵਾਲੇ, ਬਰੜੇ ਵਾਲੇ।
ਕੋਠੇ ਬਰੜੇ ਵਾਲੇ, ਠੀਕ ਹੈ।
ਹਾਂ,
ਤੇ ਕਿੰਨਾ ਕੰਮ ਆਪਾਂ ਕੀਤਾ ਜੀ ਐਤਕੀ ਉਦਾਂ ਸਬਜ਼ੀ ਦਾ?
ਐਤਕੀ ਮੈਂ ਦੋ ਕਨਾਲਾਂ ਦਾ ਸ਼ੁਰੂ ਕੀਤਾ, ਹੁਣ ਵਧਾ ਰਿਹਾ ਕੁਛ, ਉਹ ਪਿੱਛੇ ਹੋਰ ਵਾਹਿਆ ਪਿਆ ਥਾਂ, ਕਨਾਲ ਕੁ ਹੋਰ ਆ, ਮੰਨ ਲਾ ਵੀ ਚਾਰ ਕਨਾਲਾਂ ਪੰਜ ਕਰ ਲਾਂਗੇ ਐਤਕੀ ਐਤਕੀ।
ਸ਼ੁਰੂ। ਅੱਛਾ, ਅੱਗੇ। ਠੀਕ ਹੈ ਜੀ, ਠੀਕ ਹੈ ਜੀ। ਤੇ ਆਪਣੇ ਕੋਲੇ ਇਸ ਟਾਈਮ ਯਾਨੀ ਕਿ ਸਬਜ਼ੀ ਕਿਹੜੀ ਕਿਹੜੀ ਤਿਆਰ ਆ ਜੀ?
ਹਾਂ, ਹੁਣ ਤਾਂ ਆਪਣੇ ਕੋਲੇ ਮੂਲੀ ਆ ਤੇ ਗੋਭੀ ਹੋਊਗੀ ਹਜੇ ਹਫ਼ਤੇ ਕੁ ਤੀਕ ਤਿਆਰ ਆਪਦੇ।
ਹਾਂਜੀ। ਅੱਛਾ, ਹਫ਼ਤੇ ਤੱਕ।
ਹਾਂ, ਤੇ
ਤੇ ਪਨੀਰੀ ਆਪਣੇ ਕੋਲੇ ਕਿੰਨੇ ਖੇਤ ਦੀ ਹੈ?
ਪਨੀਰੀ ਆਪਣੇ ਕੋਲੇ ਹੋਊਗੀ ਘੱਟੋ ਘੱਟ ਦਸ ਕਿੱਲਿਆਂ ਦੀ ਹੋਊਗੀ ਹੁਣ ਤਾਂ ਇਸ ਟਾਈਮ ਤਿਆਰ।
ਅੱਛਾ, ਗੋਭੀ ਦੀ ਦਸ ਕਿੱਲਿਆਂ ਦੀ ਪਨੀਰੀ ਆਪਣੇ ਕੋਲੇ ਤਿਆਰ ਆ ਗੋਭੀ ਦੀ।
ਹਾਂ, ਗੋਭੀ ਦੀ ਪਨੀਰੀ। ਹਾਂ, ਤਿਆਰ। ਹਾਂ ਹਾਂ।
ਤੇ ਹੋਰ ਪਨੀਰੀ ਆਪਣੇ ਕੋਲੇ ਕਾਹਦੀ ਜੀ?
ਹੋਰ ਆਪਣੇ ਕੋਲ ਟਮਾਟਰਾਂ ਦੀ ਆ, ਮਿਰਚਾਂ ਦੀ ਹੋ ਜਾਊਗੀ ਹਫ਼ਤੇ ਕੁ ਤੀਕ।
ਅੱਛਾ, ਟਮਾਟਰਾਂ ਦੀ ਕਿੰਨੇ ਵਾਹਣ ਦੀ ਪਨੀਰੀ ਆਪਣੇ ਕੋਲੇ?
ਉਹ ਹੋਊਗੀ ਬਸ ਡੇਢ ਕੁ ਕਿੱਲੇ ਦੀ ਹੋਊਗੀ, ਦੋ ਦੇ ਆਸੇ ਪਾਸੇ। ਥੋੜੀ ਲਾਈ ਆ ਹਜੇ ਮੈਂ ਕਿਰਾ।
ਅੱਛਾ, ਥੋੜੀ ਲਾਇਆ, ਥੋੜੀ ਲਾਈ ਹੈ ਨਾ।
ਹਾਂ, ਥੋੜੀ ਲਾਈ। ਹਾਂ,
ਹਾਂ, ਤੇ ਹੋਰ ਆਪਣੇ ਕੋਲੇ ਹੋਰ ਪਨੀਰੀ ਕਿਸ ਹੈਗੀ ਫਿਰ?
ਹੁਣ ਪਨੀਰੀ ਇਸ ਤੋਂ ਬਾਅਦ ਹੁਣ ਬੀਜੀ ਪਈ ਆ, ਬਰੋਕਲੀ ਆ ਗਈ ਤੇ ਬੰਦ ਗੋਭੀ ਆ ਗਈ, ਸ਼ਿਮਲਾ ਮਿਰਚ ਆ ਗਈ, ਉਹ ਹੁਣ ਬੀਜੀ ਪਈ ਆ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ
ਹਜੇ ਹੋਰ ਗੰਢਿਆਂ ਦੀ ਪਨੀਰੀ ਤੋਂ ਬਾਅਦ ਲਾਉਣੀ ਆਪਾਂ।
ਠੀਕ ਹੈ।
ਤੇ
ਤੇ ਬੀਜ ਆਪਣੇ ਪੂਰੀ ਕੁਆਲਿਟੀ ਵਾਲੇ, ਪੂਰੀ ਤਸੱਲੀ ਹੈ?
ਹਾਂ, ਬੀਜ ਬਹੁਤ ਵਧੀਆ ਕੁਆਲਿਟੀ ਵਾਲੇ। ਹਾਂ ਹਾਂ, ਤਸੱਲੀ ਵਾਲੇ ਬੀਜ ਤਾਂ।
ਲੈ ਦੋਸਤੋ, ਤਸੱਲੀ ਤੁਸੀਂ ਆਪਣੀ ਆਪ ਕਰਨੀ ਹੈ। ਬਾਈ ਜੀ ਕੋਲ ਜਿਹੜੇ ਬੀਜ ਹੈ ਬਹੁਤ ਤਸੱਲੀ ਵਾਲੇ ਬੀਜ ਹੈ, ਕਿਉਂਕਿ ਅਸੀਂ ਤਾਂ ਲੰਘੇ ਜਾਂਦੇ ਸੀ, ਉਹ ਤਾਂ ਸਾਡਾ ਮਨ ਨੂੰ ਵੀ ਲੱਗਿਆ ਵੀ ਆਪਾਂ ਯਾਰ ਵੀਡੀਓ ਪਾਈਏ ਹਨਾ, ਜਿਹੜਾ ਆਪਣੀ ਕਿਸਾਨੀ ਹੈ ਇਹਨੂੰ ਆਪਾਂ ਹੋਰ ਉਤਸ਼ਾਹਿਤ ਕਰਨਾ ਸਾਰਿਆਂ ਨੇ, ਕਿਉਂਕਿ ਆਪਣੀਆਂ ਘਰ ਦੀਆਂ ਸਬਜ਼ੀਆਂ ਲਾਈਏ, ਬਾਈ ਤੋਂ ਪਨੀਰੀ ਲੈ ਕੇ ਜਾਈਏ, ਜਿਹੜੇ ਨੇੜੇ ਪਿੰਡ ਆਸੇ-ਪਾਸੇ ਆਪਣੇ ਪਿੰਡ ਇੱਕ ਤਾਂ ਰਾਮਿਆਣਾ ਰਹਿ ਗਿਆ ਜੀ ਨੇੜੇ ਹਨਾ।
ਹਾਂ, ਰਾਮਿਆਣਾ। ਹਾਂ, ਰਾਮਿਆਣਾ ਵੀ ਨਰਸਰੀ ਇੱਕ ਅੱਗੇ ਹੈਗੀ ਆ।
ਅੱਛਾ, ਠੀਕ ਹੈ, ਇਸੇ ਰੋਡ ਤੇ ਹੀ।
ਹਾਂ, ਇਸੇ ਰੋਡ ਤੇ ਹੈਗੀ। ਹਾਂ,
ਤੇ ਇਧਰਲੇ ਪਾਸੇ ਪਿੰਡ ਕਿਹੜੇ ਕਿਹੜੇ ਰਹਿ ਗਏ ਤੁਹਾਡੇ?
ਇਧਰ ਕਰੀਰ ਵਾਲੀ, ਸੈਣਾ ਕਰੀਰ ਵਾਲੀ ਹੋ ਗਿਆ ਆਪਣੇ ਕੋਲੇ, ਤੇ ਨਾਲਾ ਗੰਗਾ ਤੇ ਅਬਲੂ ਤੇ ਅੰਦਰ ਕੋਠੇ ਆਪਣੇ ਬਹੁਤ ਆਏ ਕੋਟਲੀ ਦੇ।
ਹਾਂਜੀ ਹਾਂਜੀ, ਠੀਕ ਹੈ। ਅੱਛਾ ਅੱਛਾ, ਕੋਠੇ ਤੁਹਾਡੇ ਸੌਂਦੇ ਵਾਲੇ ਹੋ ਗਏ ਹਨਾ।
ਛੇ ਸਰਪੰਚ ਆ, ਛੇ ਸਰਪੰਚ ਆ ਸਾਡੇ ਪਿੰਡ ਕੋਟਲੀ ਦੇ, ਇੰਨੇ ਕੋਠੇ ਆ ਜੀ।
ਅੱਛਾ, ਲੈ ਦੋਸਤੋ, ਬਾਈ ਨੇ ਪਿੰਡ ਦੱਸਤੇ ਆ ਤੇ ਕੋਈ ਚੱਕਰ ਨਹੀਂ, ਬੰਨ ਦੇ ਵੀਡੀਓ ਹੋਰ ਲੰਮੀ।
ਇੱਕ ਆਪਾਂ ਹੁਣ ਮੰਨ ਲਾ ਵੀ ਹੁਣ ਤਾਂ ਇਹ ਥੋੜੀ ਘਣੀ ਰੇਹ ਪਾਈ ਆ, ਇਹ ਤੋਂ ਬਾਅਦ ਆਪਾਂ ਗੜੋਏ ਰੱਖ ਕੇ ਬਿਨਾਂ ਰੇਹ ਤੋਂ ਤਿਆਰ ਕਰਿਆ ਕਰਾਂਗੇ ਸਬਜ਼ੀ ਸਾਰੀ।
ਹਾਂਜੀ। ਲੈ ਦੋਸਤੋ, ਆਰਗੈਨਿਕ ਬਾਈ ਨੇ ਖੇਤੀ ਯਾਨੀ ਕਿ ਬਿਨਾਂ ਰੇਹ ਸਪਰੇਅ ਤੋਂ ਜਾਣੀ ਕਿ ਬਾਈ ਨੇ ਖੇਤੀ ਉਦਾਂ ਕਰਨੀ ਹੈ ਤਿਆਰ, ਕਿਉਂਕਿ ਬਾਈ ਕਹਿੰਦਾ ਮੈਂ ਗਡੋਏ ਰੱਖਣੇ ਆ। ਸੋ ਦੋਸਤੋ, ਤੁਸੀਂ ਵੀ ਬਾਈ ਤੋਂ ਪਨੀਰੀ ਲਿਜਾ ਕੇ ਆਪਣੇ ਖੇਤ ਦੇ ਵਿੱਚ, ਆਪਣੇ ਜਾਂ ਘਰ ਦੇ ਨੇੜੇ ਉਦਾਂ ਦੋ ਦੋ ਚਾਰ ਚਾਰ ਮਰਲੇ ਭਾਈ ਆਪਾਂ ਸਬਜ਼ੀ ਲਾਉਣੀ ਆ ਸਾਰਿਆਂ ਨੇ। ਸੋ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਹੈ, ਆਪਣੇ ਪੇਜ ਨੂੰ Angrej BrAr ਜਿਹੜਾ ਪੇਜ ਆ ਉਹਨੂੰ ਤੁਸੀਂ ਫੋਲੋ ਕਰ ਲਓ, ਕਿਉਂਕਿ ਤੁਹਾਡੇ ਕੋਲੇ ਜਿਹੜੀ ਵੀਡੀਓ ਨਵੀਂ ਜਲਦੀ ਤੋਂ ਜਲਦੀ ਪਹੁੰਚੇ, ਕਿਉਂਕਿ ਅਸੀਂ ਲਗਾਤਾਰ ਹੀ ਵੀਡੀਓ ਪਾਉਣੇ ਆ, ਕਿਸਾਨੀ ਮੁੱਦਿਆਂ ਤੇ ਪਾਉਣੇ ਆ। ਤੇ ਬਾਈ ਜੀ, ਇਸ ਟਾਈਮ ਆਪਣੇ ਕੋਲੇ ਸਬਜ਼ੀ ਕਿਹੜੀ ਕਿਹੜੀ ਤਿਆਰ ਆਈ?
ਆਪਣੇ ਕੋਲੇ ਇਸ ਵੇਲੇ ਤਾਂ ਮੂਲੀ ਤਿਆਰ ਆ ਯਾਰ ਆਪ ਤੇ।
ਅੱਛਾ, ਠੀਕ ਹੈ। ਤੇ ਉਹ ਉਦਾਂ ਸ਼ਹਿਦ ਰੱਖਿਆ ਜੀ?
ਹਾਂ, ਤੇ ਕੱਦੂ ਆ, ਹਾਂ ਉਹ ਸ਼ਾਇਦ ਆ, ਉਹ ਆਪਣਾ ਆਪ ਦਾ ਨਹੀਂ ਹੈ, ਉਹ ਆਪਦੇ ਯਾਰ ਦੋਸਤ ਦਾ ਕਿਸੇ ਦਾ ਹੈ, ਗਰੰਟੀ ਵਾਲਾ।
ਸ਼ਹਿਦ ਦੀ ਵੀ ਗਾਰੰਟੀ ਹੈ? ਅੱਛਾ ਜੀ, ਅੱਛਾ, ਹੈ ਗਾਰੰਟੀ ਵਾਲਾ, ਨਾਲ ਸ਼ਹਿਦ ਵੀ ਵੇਚਦੇ ਆ?
ਹਾਂ, ਆਪ ਮਾੜੀ ਚੀਜ਼ ਨਹੀਂ ਰੱਖਦੇ।
ਹੈਂ, ਹੂੰ,
ਹੁਣ ਚੌਲਾ ਦੇਸੀ ਚੀਜ਼ ਆ, ਇਹ ਚੌਲਾ ਜਿਹੜਾ ਇਹ ਵੀ ਜਮਾਂ ਪਿਓਰ ਰੱਖਾਂਗੇ ਆਪਾਂ, ਮਾੜੀ ਚੀਜ਼ ਨਹੀਂ।
ਠੀਕ ਹੈ ਜੀ, ਠੀਕ ਹੈ। ਲੈ ਉਧਰ ਗਾਹਕ ਵੀ ਵਿਖਾ ਦੇ ਬਾਈ ਦੇ ਕੋਲੇ, ਰੋਡ ਤੇ ਗਾਹ ਗਾਹਕ ਵੀ ਰੁਕ ਜਾਂਦੇ ਆ। ਸੋ ਧੰਨਵਾਦ ਆ ਬਾਈ ਤੁਹਾਡਾ ਵੀ, ਹਨਾ। ਲੈ ਦੋਸਤੋ, ਬਾਈ ਜੀ ਵਾਂਗੂ ਆਪਾਂ ਲਗਾਤਾਰ ਕੰਮ ਨਾਲ ਜੁੜਨਾ। ਤੇ ਬਾਈ ਜੀ ਵੇਖ ਲਓ ਕਿੰਨੇ ਕਾਰੋਬਾਰ ਕਰਦਾ। ਇਸ ਤਰ੍ਹਾਂ ਆਪਾਂ ਪੰਜਾਬੀਆਂ ਨੂੰ ਕਾਰੋਬਾਰ ਸ਼ੁਰੂ ਕਰਨੇ ਪੈਣੇ, ਜਿੱਦਾਂ ਆਪਾਂ ਬਾਹਰਲੇ ਮੁਲਕ 'ਚ ਜਾ ਕੇ ਕੰਮ ਨਹੀਂ ਕਰਦੇ, ਉਦਾਂ ਹੀ ਆਪਾਂ ਨੂੰ ਪੰਜਾਬ 'ਚ ਰਹਿ ਕੇ ਆਪਦੀ ਮਿੱਟੀ ਨਾਲ ਜੁੜ ਕੇ, ਆਪਦੀ ਜਨਮ ਭੂਮੀ ਨਾਲ, ਸੋ ਇਦਾਂ ਕਾਰੋਬਾਰ ਸ਼ੁਰੂ ਕਰੋ ਦੋਸਤੋ। ਬਾਕੀ ਤੁਸੀਂ ਪੇਜ ਨੂੰ ਫੋਲੋ ਕਰ ਲੈਣਾ, ਤੇ ਬਾਕੀ ਜਿਹੜਾ ਵੀਡੀਓ ਤੁਸੀਂ ਜੇ ਪਾਉਣੀ ਹੋਵੇ, ਸਾਡਾ ਨੰਬਰ ਤੁਹਾਨੂੰ ਦੱਸ ਦਿੰਦੇ ਨੜਿੰਨਵੇਂ ਛੇ ਸਤਾਸੀ ਛਿਆਸੀ ਇੱਕ ਪੈਂਤੀ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਵੀਡੀਓ ਸਾਥੋਂ ਪਵਾ ਸਕਦੇ ਹੋ। ਸਾਰੇ ਦੋਸਤਾਂ ਮਿੱਤਰਾਂ ਦਾ ਧੰਨਵਾਦ, ਸ਼ੁਕਰੀਆ।